ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ। ਅੱਜ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਜੋਤੀ ਜੋਤ ਪੁਰਬ ਹੈ ਜੀ। ਗੁਰੂ ਰਾਮਦਾਸ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਚੌਥੇ ਉੱਤਰਾਧਿਕਾਰੀ ਹੋਏ, ਜਿਨ੍ਹਾਂ ਅਗਿਆਨਤਾ ਦੇ ਹਨੇਰੇ ਨੂੰ ਗਿਆਨ ਦੀ ਰੋਸ਼ਨੀ ਦੇ ਨਾਲ ਦੂਰ ਕੀਤਾ। ਆਪ ਜੀ ਦਾ ਜੀਵਨ ਸਮੁੱਚੇ ਮਨੁੱਖੀ ਜੀਵਨ ਦਾ ਦਰਪਣ ਹੈ, ਕਿਉਂਕਿ ਉਹਨਾਂ ਨੇ ਬਚਪਨ ਤੋਂ ਹੀ ਆਪਣੇ ਜੀਵਨ ਵਿੱਚ ਹਰ ਕੌੜੇ, ਫਿੱਕੇ ਤੇ ਪੀੜਾ ਭਰਪੂਰ ਦਿਨ ਦੇਖੇ ਸਨ, ਜਿਨ੍ਹਾਂ ਨੇ ਉਹਨਾਂ ਦੀ ਸ਼ਖਸੀਅਤ ਨੂੰ ਜੀਵਨ ਦੇ ਬਹੁਤ ਸਾਰੇ ਪੱਖਾਂ ਤੋਂ ਅਮੀਰ ਬਣਾ ਦਿੱਤਾ। ਅਜਿਹੇ ਅਮੀਰੀ ਗੁਣਾਂ ਭਰਪੂਰ ਹੀਰੇ ਨੂੰ ਗੁਰੂ ਅਮਰਦਾਸ ਜੀ ਨੇ ਆਪਣੀ ਦਿਵ ਦ੍ਰਿਸ਼ਟੀ ਅਨੁਸਾਰ ਪਹਿਚਾਣ ਕੇ ਤਰਾਸ਼ਿਆ ਅਤੇ ਸਿੱਖ ਕੌਮ ਦਾ ਹੋਰ ਮਾਣ ਵਧਾ ਦਿੱਤਾ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਜਨਮ ਚੂਨਾ ਮੰਡੀ ਲਾਹੌਰ 24 ਸਤੰਬਰ 1534 ਨੂੰ ਹੋਇਆ। ਮਾਤਾ ਪਿਤਾ, ਪਿਤਾ ਹਰਦਾਸ ਜੀ ਅਤੇ ਮਾਤਾ ਦਇਆ ਕੌਰ ਜੀ ਦੀ ਕੁੱਖੋਂ ਆਪ ਨੇ ਜਨਮ ਲਿਆ। ਔਰ ਗੁਰੂ ਸਵਾਰਿਓ, ਆਪਣੀ ਜ਼ਿੰਦਗੀ ਦੇ ਵਿੱਚ ਇਤਨੀ ਕੁ ਘਾਲਣਾ ਘਾਲੀ। ਇੱਥੋਂ ਮਾਤਾ ਪਿਤਾ ਦਾ ਸਾਥ ਛੱਡਣ ਤੋਂ ਬਾਅਦ ਆਪ ਜੀ ਬਾਸਰ ਕੇ ਨਗਰ, ਨਾਨਕੇ ਨਗਰ ਦੇ ਵਿੱਚ ਪਹੁੰਚੇ, ਨਾਨੀ ਦੇ ਕੋਲ ਰਹਿਣ ਲੱਗੇ ਔਰ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਸੀ। ਨਾਨੀ ਨੇ ਆਪ ਜੀ ਨੂੰ ਘੁੰਗਣੀਆਂ ਬਣਾ ਕੇ ਦੇਣੀਆਂ ਤੇ ਆਪ ਨੇ ਲੋਕਾਂ ਦੇ ਵਿੱਚ ਵਿਚਰ ਕੇ ਉਹ ਵੇਚ ਕੇ ਜਿਤਨਾ ਕੁ ਰੁਪਈਆ ਬਣਾਉਣਾ, ਲਿਆ ਕੇ ਪੈਸਿਆਂ ਦੇ ਨਾਲ ਘਰ ਦਾ ਨਿਰਵਾਹ ਚੱਲਣਾ। ਆਹਿਸਤਾ ਆਹਿਸਤਾ ਆਪ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਜਦੋਂ ਦਰਸ਼ਨਾਂ ਨੂੰ ਗਏ ਤੇ ਉਹਨਾਂ ਦੇ ਹੀ ਹੋ ਕੇ ਰਹਿ ਗਏ। ਆਪ ਜੀ ਉਹਨਾਂ ਦੇ ਕੋਲ ਰਹਿ ਕੇ ਉੱਥੇ ਸੇਵਾ ਸਿਮਰਨ ਕਰਨ ਲੱਗੇ ਅਤੇ ਪਿਆਰਿਓ, ਉੱਥੇ ਹੀ ਘੁੰਗਣੀਆਂ ਦਾ ਕਾਰੋਬਾਰ ਵੀ ਕੀਤਾ, ਕਿਉਂਕਿ ਉਸ ਵੇਲੇ ਬਾਉਲੀ ਸਾਹਿਬ ਦੀ ਰਚਨਾ ਚੱਲ ਰਹੀ ਸੀ ਔਰ ਸੇਵਾ ਦਾ ਬੜਾ ਮਹਾਨ ਕੁੰਭ ਚੱਲਦਾ ਸੀ। ਸੰਗਤਾਂ ਬੜੀ ਬੜੀ ਦੂਰ ਤੋਂ ਆ ਕੇ ਉੱਥੇ ਸੇਵਾ ਕਰਦੀਆਂ ਸਨ। ਔਰ ਜਦੋਂ ਘੁੰਗਣੀਆਂ ਵੇਚਦਿਆਂ ਵੇਚਦਿਆਂ ਗੁਰੂ ਅਮਰਦਾਸ ਜੀ ਦੀ ਇੱਕ ਦਿਨ ਨਿਗਾਹ ਪਈ, ਹੀਰੇ ਦੀ ਪਰਖ ਹੋਈ। ਘਰ ਦੇ ਵਿੱਚ ਮਾਤਾ ਜੀ ਨੇ ਬਾਬਾ ਅਮਰਦਾਸ ਜੀ ਨੂੰ ਦੱਸਿਆ ਕਿ ਪੁੱਤਰੀ, ਬੇਟੀ ਭਾਨੀ ਜਵਾਨ ਹੋ ਚੁੱਕੀ ਹੈ, ਕਿਉਂ ਨਾ ਆਪਾਂ ਇਸ ਦਾ ਵਾਸਤੇ ਕੋਈ ਵਰ ਲੱਭੀਏ, ਤੇ ਵਰ ਇਹੋ ਜਿਹਾ ਹੋਣਾ ਚਾਹੀਦਾ ਹੈ ਜਿਸ ਤਰ੍ਹਾਂ ਦਾ ਉਹ ਬੇਟਾ ਬਾਹਰ ਬੈਠਾ ਬੜਾ ਸੁੰਦਰ ਬਾਲਕ ਹੈ, ਘੁੰਗਣੀਆਂ ਵੇਚ ਰਿਹਾ ਹੈ। ਹੱਸ ਕੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਜੇ ਐਸਾ ਬਾਲਕ ਤੈਨੂੰ ਚਾਹੀਦਾ ਹੈ ਤੇ ਫਿਰ ਇਹੀ ਬਾਲਕ ਹੈ। ਉਸ ਤੋਂ ਬਾਅਦ ਉਹਨੂੰ ਆਪਣੇ ਗ੍ਰਹਿ ਵਿਖੇ ਲਿਆ ਕੇ ਸਵਾਰਿਆ ਔਰ ਸਿੱਝੇ ਸਿੱਝੇ ਪਿਆਰਿਓ ਸੇਵਾ ਦੇ ਵਿੱਚ ਇਤਨੀ ਘਾਲਣਾ ਘਾਲੀ ਕਿ ਆਪ ਉਹਨਾਂ ਦੇ ਦਿਲਾਂ ਵਿੱਚ ਬਹੁਤ ਸਾਰੀ ਜਗ੍ਹਾ ਬਣਾ ਲਈ। ਜਿਸ ਵੇਲੇ ਆਪ ਸੇਵਾ ਸਿਮਰਨ ਦੇ ਵਿੱਚ ਜੁਟੇ ਰਹਿੰਦੇ ਸਨ, ਆਪ ਜੀ ਦਾ ਸ਼ਰੀਕਾ ਕਬੀਲਾ ਜੋ ਕਿ ਲਾਹੌਰ ਤੋਂ ਇੱਥੇ ਆਇਆ ਤੇ ਵੇਖ ਕੇ ਕਹਿਣ ਲੱਗੇ, ਸਾਨੂੰ ਇਹ ਮਨਜ਼ੂਰ ਨਹੀਂ, ਕਿਉਂਕਿ ਸ਼ਰੀਕ ਸ਼ਰੀਕ ਹੀ ਹੁੰਦਾ ਪਿਆਰਿਓ। ਕਹਿੰਦੇ, ਸਾਡਾ ਭਤੀਜਾ ਹੋਵੇ ਤੇ ਆਪਣੇ ਸਹੁਰਿਆਂ ਦੇ ਘਰ ਮਿੱਟੀ ਦੀਆਂ ਟੋਕਰੀਆਂ ਢੋਵੇ। ਅਖੀਰ ਗੁਰੂ ਅਮਰਦਾਸ ਜੀ ਕੋਲ ਗੱਲ ਪਹੁੰਚੀ ਔਰ ਉਹਨਾਂ ਨੂੰ ਮਾੜਾ ਚੰਗਾ ਵੀ ਕਿਹਾ ਭਾਈ। ਉਹਨਾਂ ਨੇ ਕਹਿਣ ਲੱਗੇ, ਤੁਸੀਂ ਆਪਣੇ ਹੋਣ ਵਾਲੇ ਜਵਾਈ ਤੋਂ ਸੇਵਾ ਕਰਵਾ ਰਹੇ ਹੋ, ਇਹ ਚੰਗੀ ਨਹੀਂ। ਬੜਾ ਮਾੜਾ ਚੰਗਾ ਬੋਲਿਆ। ਗੁਰੂ ਸਾਹਿਬ ਜਰ ਕਰ ਗਏ, ਜਜ਼ਬ ਕਰ ਗਏ ਔਰ ਜਜ਼ਬ ਕਰਕੇ ਕਹਿੰਦੇ ਕਿ ਪਿਆਰਿਓ, ਇਹ ਟੋਕਰੀ ਮਿੱਟੀ ਦੀ ਨਹੀਂ, ਇਹ ਦੁਨੀਆ ਦਾ ਛਤਰ ਰਾਮਦਾਸ ਜੀ ਦੇ ਉੱਪਰ ਝੁੱਲ ਰਿਹਾ ਹੈ। ਸੋ ਪਿਆਰਿਓ, ਆਪ ਜੀ ਦਾ ਵਿਆਹ ਫਰਵਰੀ 1553 ਦੇ ਵਿੱਚ ਮਾਤਾ ਭਾਨੀ ਜੀ ਛੋਟੀ ਸੁਪੁੱਤਰੀ ਗੁਰੂ ਅਮਰਦਾਸ ਜੀ ਦੇ ਨਾਲ ਹੋਇਆ ਔਰ ਆਪ ਜੀ ਦੀ ਕੁੱਖੋਂ ਸਾਹਿਬਜ਼ਾਦੇ ਪ੍ਰਿਥੀ ਚੰਦ, ਜਿਨ੍ਹਾਂ ਨੇ 1558 ਈਸਵੀ ਦੇ ਵਿੱਚ ਜਨਮ ਲਿਆ, ਮਹਾਦੇਵ ਜਿਨ੍ਹਾਂ ਨੇ 1560 ਈਸਵੀ ਦੇ ਵਿੱਚ ਅਤੇ ਗੁਰੂ ਅਰਜਨ ਦੇਵ ਜੀ 1563 ਈਸਵੀ ਦੇ ਵਿੱਚ ਜਨਮ ਲੈਂਦੇ ਨੇ। ਸ਼੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਨਿੱਕੇ ਸੁਪੁੱਤਰ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਧਰਮ ਪ੍ਰਤੀ ਲਗਨ, ਪਿਆਰ, ਸਤਿਕਾਰ, ਸੁਭਾਅ, ਨਿਮਰਤਾ ਨੂੰ ਵੇਖਦੇ ਹੋਏ, ਦੈਵੀ ਗੁਣਾਂ ਨੂੰ ਦੇਖਦੇ ਹੋਏ ਪਿਆਰਿਓ, ਉਹਨਾਂ ਦੇ ਉੱਤੇ ਬਹੁਤ ਭਰੋਸਾ ਕੀਤਾ। ਜਿਸ ਵੇਲੇ ਲਾਹੌਰ ਦੇ ਵਿੱਚ ਮਹਾਂਮਾਰੀ ਫੈਲੀ ਹੋਈ ਸੀ, ਆਪ ਜੀ ਨੇ ਹੁਕਮ ਕੀਤਾ ਕਿ ਬੇਟਾ ਜਾਓ, ਜਾ ਕੇ ਤੇ ਉੱਥੇ ਸੇਵਾ ਸੰਭਾਲ ਕਰੋ ਔਰ ਜਿਤਨਾ ਚਿਰ ਤੱਕ ਇੱਧਰੋਂ ਹੁਕਮ ਨਾ ਆਵੇ, ਓਨਾ ਚਿਰ ਤੱਕ ਤੁਸੀਂ ਵਾਪਸ ਨਹੀਂ ਆਉਣਾ।
ਸੋ ਪਿਆਰਿਓ, ਉਸ ਵੇਲੇ ਆਪ ਜੀ ਨੂੰ ਪਤਾ ਹੈ, ਮਹਾਂਮਾਰੀ ਫੈਲੀ ਔਰ ਪ੍ਰੇਮ ਸੰਗਤ ਦਾ ਵੀ ਤੇ ਗੁਰੂ ਦਾ ਵੀ ਤੇ ਪਿਤਾ ਦਾ ਵੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬੜੀ ਲਗਨ ਦੇ ਨਾਲ ਸੇਵਾ ਕੀਤੀ ਔਰ ਉੱਥੋਂ ਆਪ ਜੀ ਚਿੱਠੀਆਂ ਭੇਜਦੇ ਨੇ ਪਿਆਰਿਓ, ਜੋ ਕਿ ਆਪਾਂ ਸ਼ਬਦ ਹਜ਼ਾਰੇ ਦੇ ਵਿੱਚ ਸ਼ਬਦ ਪੜ੍ਹਦੇ ਹਾਂ। ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ। ਇਹ ਚਾਰ ਸ਼ਬਦ ਪਿਆਰਿਓ ਚਿੱਠੀ ਦੇ ਰੂਪ ਵਿੱਚ। ਪਹਿਲਾ ਸ਼ਬਦ ਜਦੋਂ ਚਿੱਠੀ ਲਿਖ ਕੇ ਭੇਜੀ, ਪ੍ਰਿਥੀ ਚੰਦ ਨੇ ਉਸ ਨੂੰ ਆਪਣੇ ਕੋਲ ਲੁਕਾ ਲਿਆ, ਗੁਰੂ ਸਾਹਿਬਾਨ ਤੱਕ ਨਹੀਂ ਜਾਣ ਦਿੱਤੀ। ਦੂਜੀ ਚਿੱਠੀ ਵੀ ਇਸੇ ਤਰ੍ਹਾਂ ਹੀ, ਜੋ ਕਿ ਸ਼ਬਦ ਰੂਪੀ ਸੀ, ਨਹੀਂ ਜਾਣ ਦਿੱਤੀ। ਤੀਜੀ ਚਿੱਠੀ ਵੀ ਉਹਨਾਂ ਤੱਕ ਨਹੀਂ ਪਹੁੰਚੀ ਪਿਆਰੇ। ਚੌਥੀ ਚਿੱਠੀ ਤੇ ਜਾ ਕੇ ਭੇਦ ਖੁੱਲ੍ਹਿਆ। ਫਿਰ ਸਤਿਗੁਰਾਂ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਆਪਣੇ ਕੋਲ ਬੁਲਾ ਕੇ ਬੜਾ ਪਿਆਰ ਸਤਿਕਾਰ ਬਖਸ਼ਿਸ਼ ਕੀਤਾ ਅਤੇ ਉਹਨਾਂ ਦੀ ਲਗਨ, ਪਿਆਰ, ਸਤਿਕਾਰ, ਸੁਭਾਅ, ਨਿਮਰਤਾ, ਗੁਣਾਂ ਨੂੰ ਵੇਖਦੇ ਹੋਏ 1 ਸਤੰਬਰ 1581 ਨੂੰ ਜੋਤੀ ਜੋਤ ਸਮਾਉਣ ਵੇਲੇ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਬਾਬਾ ਬੁੱਢਾ ਜੀ ਦੇ ਹੱਥੋਂ ਗੁਰਿਆਈ ਦਾ ਤਿਲਕ ਬਖਸ਼ਿਸ਼ ਕੀਤਾ ਔਰ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦੇ ਉੱਤਰਾਧਿਕਾਰੀ ਥਾਪ ਕੇ ਕੁਝ ਚਿਰ ਬਾਅਦ ਗੁਰੂ ਰਾਮਦਾਸ ਜੀ ਸਤੰਬਰ 1581 ਨੂੰ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ, ਭਾਵ ਕਿ ਜੋਤੀ ਜੋਤ ਸਮਾ ਗਏ। ਗੁਰੂ ਰਾਮਦਾਸ ਜੀ ਦੀ ਆਤਮਾ ਜਦ ਅਕਾਲ ਪੁਰਖ ਦੀ ਜੋਤ ਵਿੱਚ ਜਾ ਸਮਾਈ, ਤਾਂ ਇਸ ਸਮੇਂ ਗੁਰੂ ਅਰਜਨ ਦੇਵ ਜੀ ਦੁਆਰਾ ਉਚਾਰੀ ਪੌੜੀ ਦਾ ਜ਼ਿਕਰ ਮਿਲਦਾ ਹੈ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੋਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥਿਆ ਰਾਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਅੱਜ ਸਾਡੇ ਨਾਲੋਂ ਵਿਛੜਨ ਦਾ ਦਿਨ ਹੈ, ਭਾਵ ਜੋਤੀ ਜੋਤ ਸਮਾਉਣ ਦਾ ਦਿਨ ਹੈ, ਔਰ ਅੱਜ ਉਹਨਾਂ ਦੇ ਦਿਨ ਦੇ ਉੱਤੇ ਆਪ ਜੀ ਦੇ ਨਾਲ ਇਹ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ ਜੀ। ਗੱਜ ਕੇ ਫਤਿਹ ਗਜਾਉਣੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸਮੂਹ ਸੰਗਤਾਂ ਤੇ ਕਿਰਪਾ ਕਰਨ। ਸਾਡਾ ਚੈਨਲ YouTube ਤੇ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ, ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਕਰੋ, ਤਾਂ ਕਿ ਸੰਗਤ ਜਿਹੜੀ ਆ ਉਹਦਾ ਦਰਜਾ ਬਹੁਤ ਵੱਡਾ ਹੈ ਔਰ ਦਾਸ ਨਿਮਾਣੇ ਆਪ ਜੀ ਦੀ ਚਰਨਾਂ ਦੇ ਧੂੜ ਨੇ। ਸੋ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।